ਲਓ ਜੀ, ਝੋਨਾ ਵੱਢਣ ਦੀ ਤਿਆਰੀ। ਉਧਰ ਮਾਰੀ ਜਾਂਦੇ ਆ ਮੜਾਸੇ। ਤਿਆਰੀ ਫੁੱਲ ਆ।
ਜਮਾਂ।
ਉਧਰ ਨੰਬਰਦਾਰ ਸਾਹਿਬ। ਹੋਰ ਨੰਬਰਦਾਰ ਸਾਹਿਬ?
ਠੀਕ ਹੈ, ਠੀਕ ਹੈ, ਠੀਕ ਹੈ।
ਹਾਲ ਚਾਲ?
ਐਨ ਕਾਟੋ ਫੁੱਲਾਂ ਦੇ।
ਇਹ ਨੰਬਰਦਾਰ ਸਾਹਿਬ, ਸਾਲ ਪਹਿਲਾਂ ਵੀਡੀਓ ਬਣਾਈ ਸੀ ਆਪਾਂ, 911 ਬਾਰੇ ਜਾਣਕਾਰੀ ਦਿੱਤੀ ਸੀ ਤੇ ਵਿੱਚ ਦਰਸ਼ਕ ਪੁੱਛਦੇ ਸੀ, ਕਹਿੰਦੇ ਵੇਚਣਾ। ਮੈਂ ਕਿਹਾ ਵੇਚਣ ਵਾਲੇ ਨਹੀਂ ਹੈਗੇ, ਇਹ ਤਾਂ ਹੋਰ ਸਮਾਨ ਪਾਉਣਾ ਹਜੇ ਇਹਨਾਂ 'ਚ।
ਹੋਰ ਲੈਣਾ ਇੱਕ ਚਾਰ ਮਾਡਲ, ਜੇ ਕਿਸੇ ਕੋਲ ਖੜਾ ਤਾਂ ਦੱਸ ਦੇ।
ਨਾ, 911 ਹੀ।
ਉਹਨੂੰ 4x4 ਕਰਨਾ।
ਚਾਰ ਮਾਡਲ ਕਿਸੇ ਕੋਲ ਖੜਾ ਤਾਂ ਦੱਸ ਦਿਓ। ਲਓ ਬਈ,
4x4 ਕਰਨਾ।
4x4 ਕਰਾਉਣਾ ਕਹਿੰਦੇ।
ਸੰਘੇੜੇ ਤੋਂ ਕਰਾਉਣਾ, ਸੰਘੇੜੇ ਪਿੰਡ ਤੋਂ।
ਤੇ ਹੋ ਖੜਾ ਇੱਕ ਚਾਰ ਮਾਡਲ,
ਇੱਕ ਹੋਰ ਲੈਣਾ।
ਇੱਕ ਲੈਣਾ ਤੇ ਇੱਕ ਉਹ ਵਗ ਗਿਆ।
ਇੱਕ ਉਹ 90 ਵਾਲਾ ਖੜਾ।
ਹਾਂ, ਕਿੰਨਾ ਉਹ? ਕਿੰਨਾ ਜੀ?
90।
ਉਹ 90 ਮਾਡਲ ਆ, ਉਹਨੂੰ ਵੀ ਵਿੱਚ ਦਿਖਾਵਾਂਗੇ ਤੁਹਾਨੂੰ।
ਅੱਛਾ, ਆ 24 ਸਾਲ ਹੋ ਗਏ ਇਹਨੂੰ, ਸ਼ੇਰ ਦੀ ਬੱਚੀ ਨੂੰ।
ਇਹਨੂੰ
ਹਾਂ, 24 ਸਾਲ ਹੋ ਗਏ।
24 ਸਾਲ।
ਹਾਂ, ਸਾਢੇ 5 ਲੱਖ, 5,60,000 ਚੱਲ ਗਈ, 64 ਹਾਂ, ਇੰਜਨ ਨਾਲ ਦਾ, ਸਾਰਾ ਕੁਝ ਨਾਲ ਦਾ।
ਕਿਲੋਮੀਟਰ। ਪੰਜ
ਕੱਲੇ ਨੇ ਪੰਜੇ ਰਿਮ ਨਵੇਂ ਪਾਏ ਆ ਤੇ ਦੋ ਮਗਰਲੇ ਸ਼ੌਕਰ ਨਵੇਂ ਪਾਏ ਆ, ਬਾਕੀ ਸਾਰਾ ਕੁਝ ਨਾਲ ਦਾ।
ਇੰਜਨ 5 ਲੱਖ ਚੱਲ ਗਈ, 5.5, 564।
5.5, 5 64।
ਤੇ ਇਹਦਾ ਕੀ ਕੁਛ ਕਰਾਇਆ ਕੰਮ ਧੰਦਾ?
ਇਹਦਾ ਇੱਕ ਤਾਂ ਰੇਡੀਏਟਰ ਨਵਾਂ ਪਾਇਆ, ਗਲ ਗਿਆ ਸੀਗਾ, ਤੇ ਪੰਜੇ ਰਿਮ ਜਰ ਪੈ ਗਈ ਸੀ, ਪੇਪੜੀ ਛੱਡ ਕੇ ਸੀ, ਨਵੇਂ ਪਾਏ ਆ ਲੈ ਕੇ ਨਾਲ। ਤੇ ਤਾਕੀਆਂ ਦੇ ਲੋਕ ਨਵੇਂ ਪਾਏ ਆ ਸਾਰੇ 1250 ਦੇ, ਬਾਕੀ ਸਾਰਾ ਕੁਝ ਨਾਲ ਦਾ।
ਇੰਜਨ ਨਹੀਂ ਛੇੜਿਆ।
ਨਾ, ਇੰਜਨ ਨਹੀਂ ਜਿਹੜਾ, ਇੰਜਨ ਓਕੇ, ਇੰਜਨ ਨਾਲ ਦਾ, ਸਾਰਾ ਕੁਝ ਨਾਲ ਦਾ।
ਲਓ ਜੀ, ਗੱਡੀ ਗੱਲਾਂ ਝੋਨੇ ਤੋਂ ਹੋਰ ਪਾਸੇ ਵਗ ਗਈਆਂ। ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ ਕਦੇ, ਅਸੀਂ ਝੋਨੇ ਤੇ ਵਾਪਸ ਆਉਣੇ ਆ। ਇਹਦੇ ਗੇਅਰ ਮਸਾਂ ਹਿਸਾਬ ਚ ਸਿੱਖਿਆ ਤੇ ਹੁਣ ਸਟਾਰਟ ਹੋਊ ਇੱਥੋਂ। ਹੈ ਐ ਕੰਮ ਇੱਥੋਂ ਮਾਰਦਾ ਸੀਟੀਆਂ ਪਹਿਲਾ। ਲਓ ਬਈ, ਦੂਜੇ ਟਰੈਕਟਰਾਂ ਨਾਲੋਂ ਯਾਰ ਔਖਾ ਲੱਗਦਾ ਕੰਮ, ਪਾਵਰ ਵੀ ਨਹੀਂ ਹੈਗਾ ਇਹ। ਊਂ ਬਾਜ ਘੈਂਟ ਆ। ਸਿੱਧੂ ਮੂਸੇ ਵਾਲੇ ਨੇ ਫਿਰ ਤਾਂ ਹੀ ਲਿਆ ਸੀ। ਸੀਟੀਆਂ ਮਾਰਦਾ ਸੀਟੀਆਂ। ਇਹ ਵਾਲਾ ਹੈਗਾ 4 ਮਾਡਲ। ਸਿੱਧੂ ਮੂਸੇ ਵਾਲੇ ਨੇ ਮਸ਼ਹੂਰ ਕਰਤੇ ਟਰੈਕਟਰ, ਪਰ ਇਹਨਾਂ ਦੀ ਸਾਂਭ ਸੰਭਾਲ ਤਾਂ ਪਹਿਲਾਂ ਹੀ ਵਧੀਆ ਹੋਈ ਹੋਈ ਆ। ਨਾਲ ਦੀਆਂ ਟੂਲਾਂ, ਇੱਕ ਨੰਬਰ ਕੰਮ।